ਵੀਰ ਜੀ ਹੁਣ ਸਟਾਰਟਿੰਗ ਕਰਕੇ ਦੇਣ ਲੱਗੇ ਆ ਗੱਡੀ ਥੋੜ੍ਹੀ ਜਿਹੀ, ਬਾਕੀ ਤੇ ਸਾਰਾ ਵਣ ਲੈਣ ਦਾ ਆਣ ਕੇ ਚੈੱਕ ਕਰ ਹੀ ਲੈਣੀ ਆ, ਪਰ ਫਿਰ ਵੀ ਉਹ ਆਂਦੇ ਵੀ ਥੋੜ੍ਹਾ ਜਿਹਾ ਤੁਹਾਨੂੰ ਵਿੱਚ ਮਤਲਬ ਐਗਜ਼ਾਮਪਲ ਜਿਹੀ ਦੇ ਦਿੰਦੇ ਆ, ਚੈੱਕ ਕਰਾ ਕੇ ਦੇ ਦਿੰਦੇ ਆ। ਕਰਿਓ ਵੀਰ ਜੀ ਸਟਾਰਟਿੰਗ ਸਟੂਟਿੰਗ ਗੱਡੀ ਦੀ ਕਿੱਦਾਂ ਦੀ। ਠੀਕ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਤੇ ਸਵਾਗਤ ਹੈ ਤੁਹਾਡਾ love gurleen ਚੈਨਲ ਤੇ। ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਜੀ ਇਸ ਚੈਨਲ ਤੇ, ਇਦਾਂ ਹੀ ਦਿੰਦੇ ਰਹੋ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ। ਤੇ ਅੱਜ ਪਹੁੰਚੇ ਅਸੀਂ ਵੀਰ ਆਕਾਸ਼ ਦੇ ਘਰ ਤੇ ਤੁਹਾਡੇ ਲਈ ਇੱਕ ਸਵਿਫਟ ਡਿਜ਼ਾਇਰ ਗੱਡੀ ਲੈ ਕੇ ਆਏ ਆ ਬਹੁਤ ਹੀ ਨਾਰਮਲ ਰੇਟ ਤੇ। ਸਤਿ ਸ਼੍ਰੀ ਅਕਾਲ ਆਕਾਸ਼ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਤੁਸੀਂ ਸੁਣਾਓ, ਠੀਕ ਠਾਕ ਜੀ? ਬਹੁਤ ਵਧੀਆ ਵਧੀਆ।
ਬਸ ਵਧੀਆ ਵੀਰ ਜੀ, ਠੀਕ ਠਾਕ ਜੀ।
ਤੇ ਸਭ ਤੋਂ ਪਹਿਲਾਂ ਆਕਾਸ਼ ਵੀਰ ਜੀ ਆਪਣਾ ਨਾਮ ਪੂਰਾ ਤੇ ਪਿੰਡ ਪਤਾ ਸਾਰਾ ਦੱਸ ਦਿਓ।
ਨਾਮ ਵੀਰ ਜੀ ਆਪਣਾ ਆਕਾਸ਼ਵੀਰ ਸਿੰਘ ਜੀ, ਪਿੰਡ ਆਪਣਾ ਘਣੀਏ ਬਾਂਗਰ ਜੀ ਤੇ ਫਤਿਹਗੜ੍ਹ ਤੇ ਬਟਾਲੇ ਦੇ ਸੈਂਟਰ 'ਚ ਜੀ।
ਹਾਂਜੀ, ਠੀਕ ਜੀ। ਬਟਾਲਿਓਂ ਵੀਰ ਜੀ ਕਿੰਨਾ ਪੈਂਦਾ ਵਾ ਤੇ ਫਤਿਹਗੜ੍ਹ ਚੂੜੀਆਂ ਤੋਂ ਕਿੰਨਾ ਪੈਂਦਾ ਵਾ?
ਫਤਿਹਗੜ੍ਹੋਂ ਹੋਣਾ ਜੀ ਆਪਣਾ 8-9 ਕਿਲੋਮੀਟਰ ਤੇ ਬਟਾਲੇ ਹੋਣਾ ਜੀ 17-18 ਕਿਲੋਮੀਟਰ, ਇਹਦੇ ਸੈਂਟਰ 'ਚ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਜੀ।
ਹਾਂਜੀ ਹਾਂਜੀ। ਤੇ ਗੱਡੀ ਦੀ ਵੀਰ ਜੀ ਫਿਰ ਸਲਾਹ ਅਚਾਨਕ ਕਿੱਦਾਂ ਬਣ ਗਈ ਵੇਚਣ ਦੀ ਵੀ ਵੇਚ ਦਈਏ?
ਇਹ ਵੀਰ ਜੀ ਥੋੜ੍ਹੀ ਜਿਹੀ ਨਾ ਆਪਣੀ ਮਜਬੂਰੀ ਸੀ, ਲੋੜ ਸੀ ਥੋੜ੍ਹੀ ਜਿਹੀ, ਕਿਤੇ ਪੈਸੇ ਦੇਣੇ ਸੀ ਤੇ ਮੈਂ ਕਿਹਾ ਚਲੋ ਆਪਣਾ ਗੱਡੀ ਦੇ ਦਿੰਦੇ, ਫੇਰ ਲਈ ਜਾਊਗੀ।
ਹਾਂਜੀ ਹਾਂਜੀ। ਅੱਛਾ, ਮਤਲਬ ਵੀ ਉੱਦਾਂ ਗੱਡੀ 'ਚ ਕੋਈ ਪ੍ਰੋਬਲਮ ਨਹੀਂ ਆ, ਮਜਬੂਰੀ ਦਾ ਕਰਕੇ ਵੇਚਣ ਦੀ ਸਲਾਹ ਬਣ ਗਈ ਆ।
ਨਾ ਨਾ, ਗੱਡੀ ਵੀਰ ਜੀ ਇੱਕ ਨੰਬਰ ਦੀ, ਆਪਣਾ ਕੋਈ ਲਾਮਾ ਨਹੀਂ, ਚਲਾਉਣ ਚ ਐਂ ਸਾਫ਼ ਆ, ਪੂਰੀ ਵਧੀਆ ਵਾ।
ਤੇ ਆਪਣੀ ਗੱਡੀ ਜਿਹੜੀ ਸਵਿਫਟ ਡਿਜ਼ਾਇਰ ਆ ਵੀਰ ਜੀ, ਇਹਦਾ ਕਿਹੜਾ ਮਾਡਲ ਆ?
ਇਹ ਵੀਰ ਜੀ 2009 ਮਾਡਲ ਜੀ।
2009 ਮਾਡਲ ਆ। ਤੇ ਆਰਸੀ ਵਗੈਰਾ ਵੀਰ ਜੀ ਇਹਦੀ?
ਸਭ ਕੁਝ ਹੈਗਾ ਵੀਰ ਜੀ,
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਏਸੀ ਵਗੈਰਾ ਦੂਜਾ ਤੀਜਾ ਸਭ ਵਿੱਚ ਚੱਲਦਾ ਇਹਦਾ?
ਸਭ ਕੁਝ ਵੀਰ ਜੀ, ਏਸੀ, ਹੀਟਰ, ਸਭ ਕੁਝ ਆਪਣਾ, ਕੂਲਿੰਗ ਐ ਵਧੀਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਾਂ ਇੱਦਾਂ ਕਰੀਏ ਆਕਾਸ਼ ਵੀਰ ਜੀ, ਹੁਣ ਥੋੜ੍ਹੀਆਂ ਥੋੜ੍ਹੀਆਂ ਨਾਲੇ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲ ਹੀ ਆਪਾਂ ਗੱਡੀ ਦੀ ਕੰਡੀਸ਼ਨ ਵਿਖਾਲ ਦਈਏ। ਬਾਰੀਆਂ ਖੋਲੋ ਹਾਂ, ਭੈਣ ਭਰਾਵਾਂ ਨੂੰ ਆਪਣਾ ਜਿਹੜਾ ਕੋਈ ਚਾਹਵਾਨ ਹੋਊਗਾ ਵੀਰ ਮੇਰਾ ਤੇ ਵੇਖ ਲੇ।
ਬਿਲਕੁਲ ਵੀਰ ਜੀ, ਆਓ ਖਾਓ।
ਲਓ ਜੀ ਵੀਰ ਜੀ, ਚੈੱਕ ਕਰ ਲਿਓ। ਤੇ ਬਾਕੀ ਜਿਹੜਾ ਵੀ ਵੀਰ ਭੈਣ ਭਰਾ ਇਹ ਚੀਜ਼ ਦਾ ਸ਼ੌਕੀਨ ਆ ਸਵਿਫਟ ਡਿਜ਼ਾਇਰ ਲੈਣ ਦਾ, ਤੇ ਉਹ ਇੱਥੇ ਆਣ ਕੇ ਵੀਰ ਆਕਾਸ਼ ਵੱਲੋਂ ਵੀ ਆਪਣੀ ਤਸੱਲੀ ਕਰ ਸਕਦਾ ਵਾ ਸਾਰੀ। ਕਿਉਂ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ, ਆਪਣੀ ਆ ਕੇ ਐਂ ਤਸੱਲੀ ਕਰਨਾ, ਆਰਸੀ ਵੇਖਣ, ਸਭ ਕੁਝ ਵੇਖਣਾ।
ਹਾਂਜੀ। ਤੇ ਲਓ ਜੀ, ਸਾਰਾ ਕੁਝ ਹੀ ਓਕੇ ਉਹਦਾ ਵੀਰ ਨੇ ਸਾਂਭ ਕੇ ਰੱਖੀ ਆ। ਕੈਮਰੇ ਆਫ ਤੇ ਵੀ ਗੱਲ ਕਰਨ ਡਿਆ ਵੀਰ, ਆਂਦਾ ਸੀ ਵੀ ਗੱਡੀ ਦੇਣ ਨੂੰ ਦਿਲ ਨਹੀਂ ਕਰਨ ਡਿਆ, ਪਰ ਮਜਬੂਰੀ ਇਦਾਂ ਦੀ ਬਣ ਗਈ ਆ ਵੀ ਦੇਣੀ ਪੈਣੀ ਆ। ਬਾਕੀ ਤੁਸੀਂ ਜਾਣਦੇ ਜੇ ਵੀ ਘਰਾਂ ਦੇ ਵਿੱਚ ਚੱਲਦਿਆਂ ਜ਼ਿੰਦਗੀ 'ਚ ਕਈ ਮਤਲਬ ਕੰਮ ਇਦਾਂ ਦੇ ਆ ਜਾਂਦੇ ਨੇ ਜਿੱਥੇ ਕਰਨਾ ਪੈਂਦਾ ਵਾ। ਤੇ ਬਾਕੀ ਕੋਈ ਗੱਲ ਨਹੀਂ, ਪਰਮਾਤਮਾ ਇਦਾਂ ਹੀ ਫੇਰ ਚਲੋ ਚੀਜ਼ਾਂ ਨੇ।
ਬਾਕੀ ਵੀਰ ਜੀ ਆਪਣਾ ਵੀਲ ਵੂਲ ਪਏ ਜੇ ਲੋਏ।
ਅੱਛਾ, ਵੀਲ ਵਗੈਰਾ ਸਭ ਕੁਝ ਵੀਰ ਨੇ ਪਵਾ ਰੱਖਿਆ।
ਹਾਂਜੀ,
ਤੇ ਇੰਜਨ ਉਂਜਨ ਦੀ ਕੰਡੀਸ਼ਨ ਵੀਰ ਜੀ, ਕੋਈ ਲੀਕਿੰਗ ਵਗੈਰਾ?
ਇੰਜਣ ਵੀਰ ਜੀ ਬਿਲਕੁਲ ਓਕੇ, ਆ ਜਾਓ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਹਾਂ, ਬਾਕੀ ਆਕਾਸ਼ ਵੀਰ ਵੱਲੋਂ ਪੂਰਾ ਇਹ ਆ ਵੀ ਕੋਈ ਆਣ ਕੇ ਆਪਣਾ ਇੱਥੇ ਚੈੱਕ ਕਰਕੇ ਆਪਣੀ ਮਰਜ਼ੀ ਨਾਲ ਜਿਹੜਾ ਵੀ ਵੀਰ ਭੈਣ ਭਰਾ ਤੇ ਉਹ ਆਪਣਾ ਵੇਖ ਜਾਂਚ ਕੇ ਆਪਣੀ ਚੀਜ਼ ਲਵੇ, ਕੋਈ ਇਦਾਂ ਦੀ ਪਰੇਸ਼ਾਨੀ ਨਹੀਂ ਆ। ਘਰ ਦੇ ਵਿੱਚ ਗੱਡੀ ਆ, ਕੋਈ ਵੀਰ ਜੀ ਹੁਣੀ ਡੀਲਰ ਨਹੀਂ ਆ, ਕੁਝ ਨਹੀਂ ਆ। ਕਿਉਂ ਵੀਰ ਜੀ?
ਵੇਖੋ, ਹਾਂਜੀ ਵੀਰ ਜੀ, ਆਪਣੀ ਘਰ ਦੀ ਗੱਡੀ ਆ, ਆਪਾਂ ਕੋਈ ਲਿਆ ਕੇ ਵੇਚਦੇ ਨਹੀਂ, ਕੋਈ ਕੁਝ ਨਹੀਂ ਆ।
ਆਪਣੀ ਘਰ ਦੀ। ਹਾਂ,
ਇਹ ਬਸ ਥੋੜੀ ਮਜਬੂਰੀ ਕਰਕੇ ਦੇਣ ਡੇ, ਉਦਾਂ ਨਹੀਂ ਤੇ ਇਹੋ ਜਿਹੀ ਚੀਜ਼ ਆਪਣਾ ਦੇਣ ਨੂੰ ਜੀ ਨਹੀਂ ਕਰਦਾ।
ਬਿਲਕੁਲ ਵੀਰਾਂ ਦਾ ਵੀ ਕੋਈ ਆਪਣਾ
ਚਲਾਉਣ 'ਚ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਐ ਸਾਫ਼ ਆ।
ਬਿਲਕੁਲ ਆਂਦੇ ਵੀ ਸਾਫ਼ ਆ, ਕੋਈ ਸੇਲ ਪਰਚੇਜ ਵਾਲਾ ਆਪਣਾ ਕੋਈ ਕੰਮ ਨਹੀਂ ਹੈਗਾ, ਕੋਈ ਡੀਲਰਸ਼ਿਪ ਦਾ ਨਹੀਂ ਆ, ਸਿਰਫ ਮਜਬੂਰੀ ਕਰਕੇ ਗੱਡੀ ਵੇਚਣ ਲੱਗੇ ਆ, ਨਹੀਂ ਤੇ ਦਿਲ ਬਿਲਕੁਲ ਨਹੀਂ ਕਰਨ ਡਿਆ ਵੇਚਣ ਵਾਸਤੇ।
ਆਪਣਾ ਵਿੱਚ ਵੇਖ ਲਓ, ਕੋਈ ਲੀਕਿੰਗ ਨਹੀਂ, ਕੋਈ ਟਾਕੀ ਨਹੀਂ ਮਾਰੀ, ਉਦਾਂ ਐ ਜਿੱਦਾਂ ਵੀ ਆ।
ਵੇਖ ਲਓ, ਕੋਈ ਲੀਕਿੰਗ ਵਗੈਰਾ ਨਹੀਂ ਜੇ ਇੰਜਨ ਦੀ, ਤੇ ਬਾਕੀ ਤੁਸੀਂ ਆਣ ਕੇ ਵੀ ਚੈੱਕ ਕਰ ਲੈਣੀ ਆ। ਤੇ ਜਿੰਨਾ ਸਾਡੇ ਕੋਲ ਸਕਦਾ ਅਸੀਂ ਕੈਮਰੇ ਰਾਹੀਂ ਤੁਹਾਨੂੰ ਵਿਖਾਉਣ ਡੇ ਵੀ ਆਪਣੇ ਚੈੱਕ ਕਰ ਲੈਣ। ਮਾਰ ਦਿਓ ਵੀਰ ਜੀ, ਮਾਰ ਦਿਓ, ਕੋਈ ਨਹੀਂ, ਕਰ ਦਿਓ ਕਲੋਜ਼। ਤੇ ਆਕਾਸ਼ ਵੀਰ ਜੀ, ਫਿਰ ਮਤਲਬ ਇਸ ਤੋਂ ਇਲਾਵਾ ਹੁਣ ਆਪਾਂ ਗੱਲ ਅਗਲੀ ਕਰੀਏ ਰੇਟ ਦੀ।
ਹਾਂਜੀ।
ਹੁਣ ਇਹ ਆ ਵੀ ਗੱਡੀ ਦਾ ਤੁਸੀਂ ਰੇਟ ਦੱਸੋ ਫਿਰ ਵੀ ਰੇਟ ਇਹਦਾ ਕੀ ਆ। ਮਾਡਲ ਤੇ ਤੁਸੀਂ ਦੱਸ ਹੀ ਦਿੱਤਾ ਵਾ ਤੇ ਗੱਡੀ ਵੀ ਦੱਸਤੀ ਹੈ ਜਿਹੜੀ ਆਪਾਂ ਉਹ ਹੈਗੀ ਆ।
ਹਾਂਜੀ।
ਤੇ ਹੁਣ ਸਾਰੇ ਫਿਰ ਭੈਣ ਭਰਾਵਾਂ ਨੇ ਜਿਹੜਾ ਵੀ ਕੋਈ ਚਾਹਵਾਨ ਹੋਇਆ ਨੇ ਇਹ ਗੱਲ ਕਰਨੀ ਆ ਵੀ ਅਗਲੀ ਚੀਜ਼ ਚੱਲਣੀ, ਜਿਹਨੇ ਵੀ ਰੇਟ ਪੁੱਛਣਾ, ਤੇ ਰੇਟ ਤੁਸੀਂ ਕਰਿਓ ਤੇ ਆਪਣੇ ਹਿਸਾਬ ਨਾਲ ਹੀ ਕਰਿਓ।
ਹਾਂਜੀ। ਹਾਂਜੀ।
ਹੈਂ,
ਇਹ ਵੀਰ ਜੀ ਆਪਣਾ ਦੇ ਦਾਂਗੇ ਜਿਹੜੀ ਪੱਕੀ ਹੈ 1.55 ਦੀ।
ਅੱਛਾ, ਮਤਲਬ 1.55 ਦੀ।
ਹਾਂਜੀ, ਬਾਕੀ ਥੋੜਾ ਬਹੁਤਾ ਮਾਣ ਤਾਨ ਹੋਰ ਹੋ ਜਾਊਗਾ, ਜ਼ਿਆਦਾ ਨਹੀਂ ਪਰ ਹੋਊਗਾ, ਪਰ ਥੋੜਾ ਹੋਊਗਾ।
ਲਓ ਜੀ ਵੀਰ ਜੀ, ਵੇਖੋ ਜੀ ਵੀਰ ਜੀ ਨੇ ਮੇਰੇ ਹਿਸਾਬ ਨਾਲ ਤੁਸੀਂ ਵੀ ਜਾਣਦੇ ਹੋਵੋਗੇ ਕਿ ਮਾਰਕੀਟ ਦੇ ਹਿਸਾਬ ਨਾਲ ਰੇਟ ਬਿਲਕੁਲ ਉਹਨਾਂ ਸਹੀ ਰੱਖਿਆ ਵਾ ਵੀ ਆਪਾਂ ਚੀਜ਼ ਦੇਣੀ ਆ, ਤੇ ਉਹਨਾਂ ਬਿਲਕੁਲ ਜੈਨੂਅਨ ਰੇਟ ਮੰਗਿਆ ਵਾ। ਤੇ ਨਾਲ ਉਹਨਾਂ ਇਹ ਵੀ ਕਹਿ ਤਾ ਜਿਹੜਾ ਕੋਈ ਭੈਣ ਭਰਾ ਕਰੇਗਾ ਕਾਲ ਆਵੇਗਾ, ਤੁਸੀਂ ਉਹਦਾ ਮਾਣ ਤਾਣ ਕਰੋਗੇ ਨਾ?
ਹਾਂਜੀ ਹਾਂਜੀ ਵੀਰ ਜੀ, ਬਿਲਕੁਲ ਹੋਊਗਾ।
ਆਂਦੇ ਵੀ ਉਹਦਾ ਫਿਰ ਵੀ ਮਾਣ ਤਾਣ ਕਰ ਦਾਂਗੇ, ਕੇਵਲ ਕੋਈ ਦੂਰ ਨੇੜੇ ਹੁੰਦਾ ਵੀਰ ਆਪਣਾ ਭਰਾ ਕੋਈ ਤੇ ਚਾਹਵਾਨ ਤੇ ਉਹਦਾ ਪੂਰਾ ਕਰਾਂਗੇ ਮਾਣ ਤਾਣ।
ਨਹੀਂ ਨਹੀਂ, ਕਰਾਂਗੇ ਬਿਲਕੁਲ, ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਫੇਰ ਇੱਕ ਵਾਰੀ ਉਹਨਾਂ ਦੀ ਇਹੋ ਹੀ ਆ ਬਾਰ-ਬਾਰ ਵੀ ਗੱਡੀ 'ਚ ਵੀਰ ਜੀ ਕੋਈ ਕੰਪਲੇਨ ਨਹੀਂ ਚਲਾਉਣ ਦੇ ਵਿੱਚ ਕੋਈ?
ਕੋਈ ਕੰਪਲੇਂਟ ਨਹੀਂ ਹੈ, ਸਾਫ਼ ਆ, ਆਪਣੇ ਵੀਲ ਵੂਲ ਪਏ ਆ ਸਭ ਕੁਝ, ਟਾਇਰ ਟੂਰ ਵੀ ਠੀਕ ਹੈ ਜਿੰਨੇ ਵੀ ਆ, ਸਭ ਕੁਝ ਸਾਫ਼ ਆ।
ਹਾਂ, ਬਾਕੀ ਮੈਂ ਤੁਹਾਨੂੰ ਵਿੱਚ ਵੇਖੋ ਜੀ ਆਪਣੀ ਤਰਫੋਂ ਵਿਖਾਉਣ ਦੀ ਵੀ ਪੂਰੀ ਕੋਸ਼ਿਸ਼ ਕਰਨ ਡਿਆ, ਤੁਸੀਂ ਵੇਖ ਲਓ ਵੀਲ ਵਗੈਰਾ ਤੇ ਕੰਡੀਸ਼ਨ ਵਗੈਰਾ ਵਿੱਚੋਂ ਤੁਹਾਨੂੰ ਖੋਲ ਕੇ ਦਿਖਾਤੀ ਹੈ। ਬਾਕੀ ਕੋਈ ਆਣ ਕੇ ਇੱਥੇ ਆਪਣਾ ਕੋਈ ਵੀ ਵੀਰ ਜਿਹੜਾ ਕੋਈ ਭਰਾ ਚਾਹਵਾਨ ਆਪਣਾ ਇਹਦੀ ਪੂਰੀ ਟਰਾਈ ਵਗੈਰਾ ਲੈ ਕੇ ਤਸੱਲੀ ਕਰਕੇ ਤੇ ਫਿਰ।
ਬਾਕੀ ਆਪਣੀਆਂ ਨੰਬਰ ਪਲੇਟਾਂ ਵੀ ਸਰਕਾਰੀ ਲੱਗੀਆਂ ਜੀ, ਆਨਲਾਈਨ ਹੈ ਗੱਡੀ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਆਹ ਨਹੀਂ ਬਿਲਕੁਲ, ਮਤਲਬ ਵੀ ਆਪਣਾ ਚਲੋ ਪ੍ਰੋਪਰ ਜਿਹੜਾ ਘਰ ਵਾਸਤੇ ਕੋਈ ਚਲਾਉਣ ਵਾਸਤੇ ਕੋਈ ਵੀ ਰੱਖਦਾ ਵੀਰ, ਉਹ ਆਪਣਾ ਕਰਕੇ ਰੱਖਦਾ ਹੈ ਨਾ।
ਹਾਂਜੀ ਹਾਂਜੀ।
ਤੇ ਵੀਰ ਜੀ ਹੁਣ ਸਟਾਰਟਿੰਗ ਕਰਕੇ ਦੇਣ ਲੱਗੇ ਆ ਗੱਡੀ ਥੋੜੀ ਜਿਹੀ, ਬਾਕੀ ਤੇ ਸਾਰੇ ਭਰਾਵਾਂ ਨੇ ਜਿੰਨੇ ਵੀ ਕਿਸੇ ਨੇ ਚਾਹਵਾਨ ਲੈਣ ਦਾ ਆਣ ਕੇ ਚੈੱਕ ਕਰ ਹੀ ਲੈਣੀ ਆ, ਪਰ ਫਿਰ ਵੀ ਉਹ ਆਂਦੇ ਵੀ ਥੋੜਾ ਜਿਹਾ ਤੁਹਾਨੂੰ ਵਿੱਚ ਮਤਲਬ ਐਗਜ਼ਾਮਪਲ ਜੀ ਦੇ ਦਿੰਦੇ ਆ, ਚੈੱਕ ਕਰਾ ਕੇ ਦੇ ਦਿੰਦੇ ਆ। ਕਰਿਓ ਵੀਰ ਜੀ ਸਟਾਰਟਿੰਗ ਸਟੂਟਿੰਗ ਗੱਡੀ ਦੀ ਕਿੱਦਾਂ ਦੀ। ਠੀਕ।
ਤੇ ਲਾਸਟ ਤੇ ਵੀਰ ਜੀ ਆਪਾਂ ਫੇਰ ਇੱਕ ਵਾਰੀ ਆਪਣਾ ਨਾਮ, ਪਤਾ ਪੂਰਾ, ਐਡਰੈਸ ਫੇਰ ਇੱਕ ਵਾਰੀ ਬੋਲ ਕੇ ਦੱਸ ਦਈਏ ਵੀਰ ਹੁਣਾਂ ਨੂੰ।
ਨਾਮ ਵੀਰ ਜੀ ਆਪਣਾ ਆਕਾਸ਼ਵੀਰ ਸਿੰਘ ਜੀ, ਪਿੰਡ ਆਪਣਾ ਘਣੀਏ ਕੇ ਬਾਂਗਰ, ਕਾਲੇ ਅਫਗਾਨੇ ਦੇ ਲਾਗੇ, ਫਤਿਹਗੜ੍ਹ ਚੂੜੀਆਂ ਤੇ ਬਟਾਲੇ ਦੇ ਸੈਂਟਰ 'ਚ ਜੇ।
ਹਾਂਜੀ, ਫਤਿਹਗੜ੍ਹ ਚੂੜੀਆਂ ਤੇ ਬਟਾਲੇ ਦੇ ਸੈਂਟਰ 'ਚ, ਜਿਹੜਾ ਬਟਾਲੇ ਤੋਂ ਫਤਿਹਗੜ੍ਹ ਚੂੜੀਆਂ ਨੂੰ ਮੇਨ ਰੋਡ ਆ।
ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਜੀ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਜੇ। ਤੇ ਬਾਕੀ ਜਿਹੜਾ ਵੀ ਕੋਈ ਭਰਾ ਚਾਹਵਾਨ ਆ ਤੇ ਇਹਨਾਂ ਦਾ ਆਪਣਾ ਥੱਲੇ ਆਪਾਂ ਲਿੰਕ ਤੇ ਨੰਬਰ ਦੇ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਉਹ ਦੀ ਨੰਬਰ ਤੇ ਇਹਨਾਂ ਤੇ ਕਾਲ ਕਰਕੇ ਕਨੈਕਟ ਕਰਕੇ ਆ ਜਿਓ। ਤੇ ਬਾਕੀ ਵੀਰ ਜੀ ਆਂਦੇ ਨੇ ਪਹਿਲਾਂ ਹੀ ਵੈਸੇ ਉਹਨਾਂ ਨੇ ਬਿਲਕੁਲ ਨਾਰਮਲ ਰੇਟ ਰੱਖਿਆ ਵਾ, ਤੇ ਫਿਰ ਵੀ ਆਂਦੇ ਵੀ ਕੋਈ ਗੱਲ ਨਹੀਂ, ਮਾਣ ਤਾਣ ਕਰਾਂਗੇ ਪੂਰਾ। ਕਿਉਂ ਵੀਰ ਜੀ?
ਬਿਲਕੁਲ ਵੀਰ ਜੀ, ਹੋਊਗਾ, ਕੋਈ ਗੱਲ ਨਹੀਂ ਕੋਈ।
ਜੀ।
ਹਾਂਜੀ।
ਬਾਕੀ ਇਹ ਵੀ ਜਿੱਦਾਂ ਹਮੇਸ਼ਾ ਪਿਆਰ ਦਿੰਦੇ ਆਏ ਜੇ, ਇਦਾਂ ਦਿਓ। love gurleen ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ।
ਤੇ ਕਮੈਂਟ ਕਰਿਓ।
ਤੇ ਤੁਸੀਂ ਕਮੈਂਟਾਂ 'ਚ ਇਹ ਜ਼ਰੂਰ, ਵੀਰ ਨੇ ਸਹੀ ਗੱਲ, ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਗੱਡੀ ਦਾ ਰੇਟ ਕਿੱਦਾਂ ਦਾ ਲੱਗਾ ਤੇ ਗੱਡੀ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਧੰਨਵਾਦ ਵੀਰ ਜੀ, ਮਿਲਦੇ ਹਾਂ ਅਗਲੇ 'ਚ।